ਸਾਡੇ ਸਰਕਾਰਯੋਗ ਬਜ਼ੁਰਗੋ ਵੀਰੋ ਮਾਤਾ ਪਹਿਣਾ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਪਹਿਲੀ ਗੱਲ ਆਪਾਂ ਜੇਸ ਘਰ ਚ ਬੈਠੇ ਆ ਉਹਦੀ ਕਰੀਏ ਦੀਪਕ ਸਲਵਾਨ ਬਿਲਕੁਲ ਨਹੀਂ ਚਾਹੁੰਦਾ ਸੀਗਾ ਇਹਦੀ ਤਰਫ ਪਤਨੀ ਇਲੈਕਸ਼ਨ ਬਣੀ ਇਹ ਕਿ ਨਾ ਮੀਨੂ ਸਰਵਾਰ ਨੜੀ ਕੋਰੋਨੇ ਇਸ ਆਪਣੇ ਰਾਕੇ ਨੂੰ ਸਮਝਿਆ ਸਮਝ ਕੇ ਇਸ ਰਾਕੇ ਦੇ ਕੰਮ ਕਰਾਏ ਪਰ ਵੀਰਪਤ ਸਰਵਾਰ ਫਾਗੜ ਵਿਚ ਰਿਹਾ ਔਰ ਮੀਨੂ ਇਹਦਾ ਤਰੀਕਾ ਸਹੀ ਨਗਾ ਨਗਾ ਭਾਈ ਇਹ ਉਹ ਬੱਚਾ ਜਿਹੜਾ ਕਾਂਗਰਸ ਨੂੰ ਵੀ ਮਜ਼ਬੂਤ ਕਰੇਗਾ ਕਰੇ ਤਾਂ ਬੱਚੇ ਪੈਦਾ ਹੋ ਜਾਂਦੇ ਨੇ ਬੇਗਨ ਸਮਾਜ ਦੇ ਵਿੱਚ ਬੱਚੇ politicky ਦੀ ਜਾਂ ਜੇਐਸ ਕਿਤੇ ਤੁਸੀਂ ਹੈਗੇ ਕੁਝ ਬੱਚੇ ਪੈਦਾ ਕਰਨੇ ਚਾਹੀਦੇ ਜੇ ਹੁਣ ਅਸੀਂ ਸਿਆਸਤ ਚ ਆਈ ਇਹ ਬਿਸ਼ਾ ਬੈਠੇ ਨਹੀਂ ਪੜਾਉਂਦੇ ਹਰ ਜੀ ਦੀ ਇੱਕ ਅਹਿਰ ਹੁੰਦੀ ਆ ਉਹਦੇ ਬਾਅਦ ਸੁਣਨਾ ਪੱਕੀ ਹੋਣਾ ਚਾਹੀਦਾ ਸਮਝਿਓ ਖੁਸ਼ੀ ਵੀ ਮਿਲਦੀ ਆ ਤੇ ਆਪਾਂ ਬੱਚੇ ਪੈਦਾ ਕੀਤੇ दीपक शर्मा दीगर कर लो करना महाजन इनके कर गण कर, कर लो अजय जतने और बहुत प्यार नारायण ਸਾਡਾ ਬਹੁਤ ਪਿਆਰਾ ਬੱਚਾ ਇਹ ਇਹਦਾ ਮੁੰਡਾ ਜਤਨੇ ਹੋਰ ਬਹੁਤ ਰਿਜੇਸ਼ ਜੇ ਸਰਪ੍ਰਿੰਦਿ ਚ ਜੇ ਸਰ ਅੱਕੇਚ ਇਥੇ ਨਹੀਂ ਸਾਰੇ ਪੰਜਾਬ ਚ ਜੇ ਕੋ ਮੈਂ ਅੱਛਾ ਬੱਚਾ ਰਹਾ ਮੈਂ ਸੀਨੀਅਰ ਹਾਂ ਲੋਣਾ ਮੈਂ ਚੋਣਾ ਕਿ ਉਹ ਅੱਗੇ ਵੱਧੇ ਪਰ ਸਮਾਜ ਦੀ ਸੇਵਾ ਕਰੇ ਹਾਂ ਜੀ ਪਾਣੀ ਮਿਲਣਾ ਤੇ ਗੱਲ ਹੁਣ 18ਵੀਂ ਲੋਕ ਸਭਾ ਦੀ ਹੈ ਇਹਨਰੋਂ ਪਹਿਲਾਂ ਮੈਂ ਆ 2017 ਤੋਂ ਲੈ ਕੇ ਬਾਈ ਜਾਨੀ ਗੱਲ ਕਰਨਾ ਚਾਹੁੰਦਾ ਉਹ ਰਾਜ ਕਈਆਂ ਕਰਨਾ ਚੰਗਾ ਸੀ ਨਾ ਕਰ ਇੱਕੋ ਗੱਲ ਚੱਸੀ ਮਾਰ ਖਾਧੀ ਇਹ ਸਾਡਾ ਮੁੱਖ ਮੰਤਰੀ ਘਰ ਹੋਣੀ ਨਿਕਲਿਆ ਅਫਸਰਾ ਨੇ ਫੈਸਲੇ ਲਏ ਜਿਹੜੇ ਗਲਤ ਹੋਏ ਲੋਕਾਂ ਨੇ ਸਾਨੂੰ 17 ਜੈਸਰੀ ਚੁੜਾਸੀ ਕਿ ਸੁਖਬੀਰ ਸਿੰਘ ਬਾਦਲ ਇਸਦਾ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੀ ਸਰਕਾਰ ਬੇਰਵੀ ਹੋਈ ਕਿ ਇਲੈਕਸ਼ਨ ਦੇ ਸਬੰਧ ਦੇ ਵਿੱਚ ਅੱਜ ਰਾਣਾ ਜੀ ਇੱਥੇ ਆਏ ਆ ਕਿਉਂਕਿ ਕਾਰਨ ਇਹ ਆ ਕਿ ਆਪਾਂ ਸਾਰਿਆਂ ਨੇ ਹਮੇਸ਼ਾ ਇੱਕ ਪਰਿਵਾਰ ਵਾਂਗਰੀ ਫੈਸਲਾ ਲਿਆ ਜਦੋਂ ਮੇਰੀ ਧਰਮ ਪਤਨੀ ਨੂੰ ਐਮਸੀ ਦੀ ਸ਼ਿਗਰ ਮਿਲੀ ਰਾਣਾ ਜੀ ਵੱਲੋਂ ਤੇ ਤੁਸੀਂ ਸਾਰਿਆਂ ਨੇ ਪਰਿਵਾਰ ਮੰਗਰ ਸਤਕਾਰ ਦਿੱਤਾ ਸੋ ਉਸ ਚੀਜ਼ ਦਾ ਮੇਰਾ ਪਰਿਵਾਰ ساری ਜ਼ਿੰਦਗੀ ਤੁਹਾਡਾ ਰਿਣੀ ਰਹੂਗਾ ਕਿਉਂਕਿ ਗੱਲ ਆ ਲਫ਼ਜ਼ ਉਹ ਹੋਣੇ ਚਾਹੀਦੇ ਆ ਜਿਹੜੇ ਦਿਲ ਦੇ